ਇਹ ਪਹਿਲੀ ਵਾਰੀ ਹੀ ਇਸੇ ਸਾਲ ਯੂਨਾਈਟਿਡ ਨੇਸ਼ਨਸ ਵੱਲੋਂ ਡੈਜ਼ਿਗਨੇਟ ਕੀਤਾ ਗਿਆ 11 ਜੁਲਾਈ ਨੂੰ ਐਜ਼ ਵਰਲਡ ਹਾਰਸ ਡੇ। ਤੋਂ ਇੱਥੇ ਅੱਜ ਅਸੀਂ ਪੀਏਪੀ ਦੇ ਸਟੇਬਲਸ ਦੇ ਵਿੱਚ, ਸਾਡੀ ਜਿਹੜੀ ਪੀਏਪੀ ਦੀ ਰਾਈਡਿੰਗ ਗਰਾਊਂਡ ਹੈ, ਉਹਦੇ ਵਿੱਚ ਅਸੀਂ ਆਪਣੇ ਘੋੜਿਆਂ ਦੇ ਨਾਲ, ਸਾਰੇ ਰਾਈਡਰਸ ਦੇ ਨਾਲ ਇੱਥੇ ਵਰਲਡ ਹਾਰਸ ਡੇ ਅੱਜ ਮਨਾਇਆ।
ਪੂਰੀ ਦੁਨੀਆ 'ਚ ਵਰਲਡ ਹੋਰਸ ਡੇ ਪਹਿਲੀ ਵਾਰ ਸੈਲੀਬ੍ਰੇਟ ਕੀਤਾ ਗਿਆ। ਜਲੰਧਰ 'ਚ ਵੀ ਪੰਜਾਬ ਪੁਲਿਸ ਨੇ ਆਪਣੇ ਘੋੜਿਆਂ ਸਮੇਤ ਵਰਲਡ ਹੋਰਸ ਡੇ ਸੈਲੀਬ੍ਰੇਟ ਕੀਤਾ ਹੈ। ਗੱਲਬਾਤ ਦੌਰਾਨ ਡੀਆਈਜੀ ਇੰਦਰਬੀਰ ਸਿੰਘ ਨੇ ਦੱਸਿਆ ਕਿ ਇਹ ਪਹਿਲੀ ਵਾਰੀ ਹੋਇਆ ਹੈ ਕਿ ਪੂਰੀ ਦੁਨੀਆ ਦੇ ਵਿੱਚ ਪਹਿਲੀ ਵਾਰ ਕੋਈ ਘੋੜਿਆਂ ਦਾ ਦਿਨ ਮਨਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਸਾਡੇ ਘੋੜਿਆਂ ਦਾ ਦਿਨ ਹੈ ਤੇ ਅਸੀਂ ਵੀ ਇਸ ਦਿਨ ਨੂੰ ਬੜੇ ਹੀ ਧੂਮ-ਧਾਮ ਦੇ ਨਾਲ ਜਲੰਧਰ ਪੀਏਪੀ ਦੇ ਵਿੱਚ ਸੈਲੀਬ੍ਰੇਟ ਕੀਤਾ ਹੈ। ਸੈਲੀਬ੍ਰੇਸ਼ਨ ਤੋਂ ਬਾਅਦ ਉਹਨਾਂ ਨੇ ਕੁਝ ਕੁ ਘੋੜਿਆਂ ਦੀ ਖਾਸੀਅਤ ਵੀ ਦੱਸੀ ਅਤੇ ਇਹ ਵੀ ਦੱਸਿਆ ਕਿ ਇਹ ਜਿੰਨੇ ਵੀ ਘੋੜੇ ਨੇ, ਇਹ ਸਾਰੇ ਇੱਕ ਤੋਂ ਵੱਧ ਕੇ ਇੱਕ ਨੇ, ਜਿਨ੍ਹਾਂ ਨੇ ਬਹੁਤ ਮੈਡਲ ਜਿੱਤੇ ਹੋਏ ਨੇ।
ਐਤਕੀ ਪਹਿਲੀ ਵਾਰੀ ਯੂਨਾਈਟਿਡ ਨੇਸ਼ਨਸ ਵੱਲੋਂ ਇਸੇ ਸਾਲ ਵਰਲਡ ਹਾਰਸ ਡੇ ਦਾ ਜਿਹੜਾ ਉਹ ਆਯੋਜਨ ਕੀਤਾ ਗਿਆ। ਉਹਨਾਂ ਨੇ ਡੈਜ਼ਿਗਨੇਟ ਕੀਤਾ 11 ਜੁਲਾਈ ਨੂੰ ਐਜ਼ ਵਰਲਡ ਹਾਰਸ ਡੇ। ਇਹ ਦਿਨ ਜਿਹੜਾ ਇਹ ਡੈਡੀਕੇਟਿਡ ਹੈ ਵਰਲਡ ਵਾਈਡ ਘੋੜਿਆਂ ਦੀ ਰੱਖ ਰਖਾਵ, ਸਾਂਭ ਸੰਭਾਲ, ਉਹਨਾਂ ਦੇ ਵਾਸਤੇ, ਉਹਨਾਂ ਦਾ ਧਿਆਨ ਰੱਖਣ ਵਾਸਤੇ, ਇਹਨਾਂ ਚੀਜ਼ਾਂ ਦੇ ਵਾਸਤੇ ਇਹ ਦਿਨ ਉਹਨਾਂ ਨੇ ਡੈਜ਼ਿਗਨੇਟ ਕੀਤਾ ਹੈ ਪੂਰੀ ਦੁਨੀਆ ਦੇ ਵਿੱਚ। ਤੋਂ ਇੱਥੇ ਅੱਜ ਅਸੀਂ ਪੀਏਪੀ ਦੇ ਸਟੇਬਲਸ ਦੇ ਵਿੱਚ, ਸਾਡੀ ਜਿਹੜੀ ਪੀਏਪੀ ਦੀ ਰਾਈਡਿੰਗ ਗਰਾਊਂਡ ਹੈ, ਉਹਦੇ ਵਿੱਚ ਅਸੀਂ ਆਪਣੇ ਘੋੜਿਆਂ ਦੇ ਨਾਲ, ਸਾਰੇ ਰਾਈਡਰਸ ਦੇ ਨਾਲ ਇੱਥੇ ਵਰਲਡ ਹਾਰਸ ਡੇ ਅੱਜ ਮਨਾਇਆ। ਕੇਕ ਕੱਟ ਕੇ ਉਹਨੂੰ ਅਸੀਂ ਮਨਾਇਆ ਔਰ ਉਸ ਤੋਂ ਬਾਅਦ ਘੋੜਿਆਂ ਨੂੰ ਵੀ ਉਹਨਾਂ ਦੀ ਜਿਹੜੀ ਮਨਪਸੰਦ ਚੀਜ਼ ਹੈ ਗੁੜ, ਉਹ ਸਾਰਿਆਂ ਨੂੰ ਖਵਾਇਆ ਘੋੜਿਆਂ ਨੂੰ। ਤੇ ਇੱਦਾਂ ਹੀ ਅਸੀਂ ਬਸ ਰੱਬ ਅੱਗੇ ਅਰਦਾਸ ਹੈ ਵੀ ਸਾਡੇ ਘੋੜੇ ਤੰਦਰੁਸਤ ਰਹਿਣ, ਸਾਡੇ ਰਾਈਡਰ ਤੰਦਰੁਸਤ ਰਹਿਣ।
ਕਿੰਨੇ ਕੁ ਘੋੜੇ ਹੈਗੇ ਨੇ ਇਸ ਜਿਹੜਾ ਹੈਗਾ ਪੀਏਪੀ ਗਰਾਊਂਡ ਦੇ ਵਿੱਚ? ਐਂਡ ਥੋੜਾ ਜਿਹਾ ਆਪਣੇ ਜਿਹੜਾ ਹੈਗਾ ਹੈ ਉਹ ਐਲੈਬੋਰੇਟ ਕਰ ਦਿਓ ਆਪਣੀ ਇਸ ਟੀਮ ਦੇ ਬਾਰੇ।
ਸਾਡੇ ਪੀਏਪੀ ਦੇ ਵਿੱਚ ਟੋਟਲ ਇਸ ਟਾਈਮ ਇੱਥੇ ਹੈੱਡਕੁਆਰਟਰਸ ਦੇ ਉੱਤੇ ਅਰਾਊਂਡ 52 ਘੋੜੇ ਨੇ। 42 ਇੱਥੇ ਨੇ ਔਰ 10 ਚੰਡੀਗੜ੍ਹ ਨੇ ਤੇ ਬਾਕੀ ਕੁਝ ਕੁਝ ਘੋੜੇ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਅਸੀਂ ਦਿੱਤੇ ਹੋਏ ਨੇ। ਇਹ ਘੋੜੇ ਲਾਅ ਆਰਡਰ ਡਿਊਟੀ ਵਾਸਤੇ ਕੰਮ ਆਉਂਦੇ ਨੇ, ਸੈਰੀਮੋਨੀਅਲ ਡਿਊਟੀ ਵਾਸਤੇ ਕੰਮ ਆਉਂਦੇ ਨੇ। ਫਿਰ ਸਪੋਰਟਸ ਵਾਲੇ ਘੋੜੇ ਨੇ ਜਿਹੜੇ ਇਵੈਂਟਸ ਹੁੰਦੇ ਆ ਕੋਈ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ, ਜਿਵੇਂ All India Police Equestrian Meet ਹੁੰਦੀ ਹੈ, ਮਾਊਂਟਡ ਪੁਲਿਸ ਡਿਊਟੀ ਮੀਟ ਹੁੰਦੀ ਹੈ ਜਾਂ ਨੈਸ਼ਨਲ ਚੈਂਪੀਅਨਸ਼ਿਪਸ ਹੁੰਦੀਆਂ ਅਲੱਗ-ਅਲੱਗ, ਟੈਂਟ ਪੈਗਿੰਗ ਦੀ, ਕੋਈ ਸ਼ੋ ਜੰਪਿੰਗ ਦੀ, ਕੋਈ ਡਰੈਸਾਜ ਦੀ। ਉਹਦੇ ਵਿੱਚ ਸਾਡੇ ਜਿਹੜੇ ਇਹ ਰਾਈਡਰਸ ਨੇ ਸਾਰੇ, ਉਹ ਐਜ਼ ਅ ਸਪੋਰਟਸ ਪਰਸਨ ਉੱਥੇ ਪਾਰਟਿਸਿਪੇਟ ਕਰਦੇ ਨੇ ਜਾ ਕੇ।
ਪਹਿਲੀ ਵਾਰ ਇਹ ਜਿਹੜਾ ਹੈਗਾ ਹੈ ਉਹ ਮਨਾਇਆ ਗਿਆ, ਕਿਉਂਕਿ ਪਹਿਲਾਂ ਕਦੀ ਅਜਿਹਾ ਨਹੀਂ ਹੋਇਆ। ਹੁਣ ਜਦੋਂ ਇਹ ਡੇ ਮਨਾਇਆ ਜਾ ਰਿਹਾ, ਪਹਿਲਾਂ ਤਾਂ ਤੁਹਾਡੀ ਫੀਲਿੰਗ ਕੀ ਹੈ, ਉਹ ਥੋੜਾ ਜਿਹਾ ਪਲੀਜ਼।
ਇਹ ਪਹਿਲੀ ਵਾਰੀ ਹੀ ਇਸੇ ਸਾਲ ਯੂਨਾਈਟਿਡ ਨੇਸ਼ਨਸ ਵੱਲੋਂ ਡੈਜ਼ਿਗਨੇਟ ਕੀਤਾ ਗਿਆ 11 ਜੁਲਾਈ ਨੂੰ ਐਜ਼ ਵਰਲਡ ਹਾਰਸ ਡੇ। ਸੋ ਬੜੀ ਖੁਸ਼ੀ ਦੀ ਲਹਿਰ ਹੈ ਸਾਰੇ ਘੋੜਸਵਾਰਾਂ ਦੇ ਵਿੱਚ, ਸਾਡੇ ਸਾਰੇ ਰਾਈਡਰਸ ਦੇ ਵਿੱਚ, ਸਾਡੇ ਵਿੱਚ, ਕਿ ਇਦਾਂ ਇੰਟਰਨੈਸ਼ਨਲ ਲੈਵਲ ਤੇ, ਯੂਨਾਈਟਿਡ ਨੇਸ਼ਨਸ ਦੇ ਲੈਵਲ ਤੇ ਹਾਰਸ ਰਾਈਡਿੰਗ ਨੂੰ ਔਰ ਘੋੜਿਆਂ ਨੂੰ ਇੱਕ ਮਾਨਤਾ ਦਿੱਤੀ ਗਈ ਹੈ ਕਿ ਘੋੜੇ, ਉਹਨਾਂ ਨੇ ਇਹ ਲਿਖਿਆ ਆਪਣੇ ਚਾਰਟਰ ਦੇ ਵਿੱਚ, ਇਹ ਲਿਖਿਆ ਜਦੋਂ ਉਹਨਾਂ ਨੇ ਡੈਜ਼ਿਗਨੇਟ ਕੀਤਾ ਕਿ ਘੋੜਿਆਂ ਔਰ ਆਦਮੀ ਦਾ, ਮਤਲਬ ਹਿਊਮਨਸ ਔਰ ਹਾਰਸਸ ਦਾ ਬਹੁਤ ਗਹਿਰਾ ਸੰਬੰਧ ਹੈ ਸ਼ੁਰੂ ਤੋਂ ਹੀ। ਸੋ ਉਸ ਸੰਬੰਧ ਨੂੰ ਇਸੇ ਤਰੀਕੇ ਕਾਇਮ ਰੱਖਦੇ ਹੋਏ, ਇਹਨੂੰ ਹੋਰ ਇੰਪਰੂਵ ਕਰਦੇ ਹੋਏ, ਘੋੜਿਆਂ ਦੇ ਰੱਖ ਰਖਾਵ, ਉਹਨਾਂ ਦੀ ਸਿਹਤ ਸੰਭਾਲ ਵਾਸਤੇ ਉਹਨਾਂ ਨੇ ਇਹ ਦਿਨ ਡੈਡੀਕੇਟ ਕੀਤਾ ਕਿ ਮਤਲਬ ਐਮਫੈਸਿਸ ਕੀਤਾ ਜਾਵੇ ਕਿ ਘੋੜਿਆਂ ਦੀ ਸੰਭਾਲ ਜ਼ਰੂਰੀ ਹੈ।
ਅੱਛਾ, ਪੀਏਪੀ ਗਰਾਊਂਡ ਦੇ ਵਿੱਚ ਜਿੰਨੇ ਘੋੜੇ ਹੈਗੇ ਨੇ ਜਿਹੜੇ ਜਾਂ ਫਿਰ ਇੱਥੇ ਖੜੇ ਹੈਗੇ ਨੇ, ਇਹਨਾਂ ਦੀ ਕਿਹੜੀ ਕਿਹੜੀ ਨਸਲ ਇਸ ਜਗ੍ਹਾ ਦੇ ਉੱਪਰ ਹੈਗੀ?
ਇਹ ਸਾਡੇ ਕੋਲ ਮੋਸਟਲੀ ਘੋੜੇ ਜਿਹੜੇ ਨੇ ਉਹ ਥੋਰੋਬ੍ਰੈਡ ਦੇ ਨੇ। ਕੁਛ ਇੱਕ ਪੁਰਾਣੇ ਘੋੜੇ ਜਿਹੜੇ ਦੇਸੀ ਮਾਰਵਾੜੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਉਹ ਵੀ ਹੈਗੇ ਨੇ ਦੋ ਚਾਰ, ਲੇਕਿਨ ਜਿਹੜੇ ਅਸੀਂ ਨਵੀਂ ਪਰਚੇਸ ਕੀਤੀ ਹੈ ਲਾਸਟ ਈਅਰ ਔਰ ਇਸ ਸਾਲ ਵੀ ਅਸੀਂ ਹੁਣ ਦੁਬਾਰਾ ਪਰਚੇਸ ਕਰਨ ਜਾ ਰਹੇ ਹਾਂ, ਉਹ ਸਾਰੇ ਦੇ ਸਾਰੇ ਅਸੀਂ ਥੋਰੋਬ੍ਰੈਡ ਘੋੜੇ ਪਰਚੇਸ ਕੀਤੇ ਨੇ।
ਅੱਛਾ, ਕਿੰਨੇ ਕੁ ਗੋਲਡ ਜਿਹੜੇ ਮੈਡਲਸ ਜਿਹੜੇ ਨੇ ਇਹ ਘੋੜੇ ਲਿਆ ਕੇ ਦੇ ਚੁੱਕੇ ਨੇ ਪੀਏਪੀ ਨੂੰ, ਥੋੜਾ ਜਿਹਾ?
ਫਿਗਰ ਤਾਂ ਨਹੀਂ ਦੱਸ ਸਕਾਂਗਾ, ਲੇਕਿਨ you can say ਕਿ it is in hundreds. ਹਾਂਜੀ, ਹੰਡਰਡਸ ਦੇ ਵਿੱਚ ਹੈਗੇ ਨੇ ਮੈਡਲਸ। ਉਹਦੇ ਵਿੱਚ ਗੋਲਡ ਮੈਡਲ ਵੀ ਸ਼ਾਮਿਲ ਹੈ, ਸਿਲਵਰ, ਬ੍ਰੌਂਜ਼, ਸਾਰੇ ਤਰ੍ਹਾਂ ਦੇ ਮੈਡਲ ਸ਼ਾਮਿਲ ਨੇ। ਔਰ ਕੋਈ ਟਾਈਮ ਹੁੰਦਾ ਸੀ 90s ਦੇ ਵਿੱਚ ਜਦੋਂ ਸਾਡੀ ਜਿਹੜੀ ਟੀਮ ਹੈ ਇਕੁਐਸਟਰੀਅਨ ਦੀ, ਉਹ All India Police Equestrian Meet ਦੇ ਵਿੱਚ ਲਗਾਤਾਰ ਚੈਂਪੀਅਨ ਰਹੀ ਹੈ 6-7 ਸਾਲ। ਸੋ ਉਹ ਫਿਰ ਹੌਲੀ ਹੌਲੀ ਘੋੜੇ ਜਿੱਦਾਂ ਚੰਗੀ ਕੁਆਲਿਟੀ ਵਾਲੇ ਸੀਗੇ, ਉਹ ਰਿਟਾਇਰ ਹੁੰਦੇ ਗਏ, ਤਾਂ ਥੋੜਾ ਥੋੜਾ ਸਾਡਾ ਜਿਹੜਾ ਲੈਵਲ ਡਾਊਨ ਹੁੰਦਾ ਗਿਆ। ਲੇਕਿਨ ਅਸੀਂ ਫਿਰ ਦੁਬਾਰਾ ਹੁਣ ਆਪਣਾ ਘੋੜੇ ਵੀ ਨਵੇਂ ਪਰਚੇਸ ਹੋ ਗਏ ਹੈ। ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਸੈਂਕਸ਼ਨ ਦਿੱਤੀ ਗਈ, ਸੀਐਮ ਸਾਹਿਬ ਵੱਲੋਂ ਪੈਸੇ ਸੈਂਕਸ਼ਨ ਕੀਤੇ ਗਏ ਘੋੜੇ ਪਰਚੇਸ ਕਰਨ ਵਾਸਤੇ। ਸੋ ਨਵੇਂ ਘੋੜਿਆਂ ਦੇ ਆਉਣ ਦੇ ਨਾਲ ਸਾਡੇ ਰਾਈਡਰਸ ਦੇ ਵਿੱਚ ਵੀ ਉਤਸ਼ਾਹ ਹੈ ਔਰ ਘੋੜੇ ਆਉਣ ਕਰਕੇ ਉਹਨਾਂ ਦੀ ਜਿਹੜੀ ਪ੍ਰਤਿਭਾ ਹੈ ਉਹਨੂੰ ਹੋਰ ਨਿਖਰਨ ਦਾ ਮੌਕਾ ਮਿਲੇਗਾ।
ਠੀਕ।